ਨਹੀਂ, ਜਦੋਂ ਤੂੰ ਤੁਰ ਕੇ ਗਿਆ, ਵਹਿਮ ਤੇਰਾ ਲਾਈਵ ਚੱਲਦਾ, ਤੇਰਾ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਤੁਰ ਕੇ ਹੋਇਆ ਗਿਆ ਤੂੰ ਕਰਾਉਣ, ਉਹ ਤੋਂ ਬਾਅਦ ਚ ਬੈੱਡ ਤੇ ਪੈ ਗਿਆ।
ਹਾਂਜੀ। ਹਾਂਜੀ। ਦੋ ਦੁਬਾਰਾ ਜਦ ਮੈਂ ਮਹੀਨੇ ਬਾਅਦ ਚੈੱਕ ਕਰਾਉਣ ਗਿਆ, ਕਹਿੰਦਾ ਜੀ ਖੂਨ ਲੀਕ ਹੈ ਇਹ ਚੋਂ।
ਬਾਈ ਜੀ, ਮੈਂ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ, ਵੀਰ ਦੀ ਗੱਲ ਸੁਣ ਲਓ, ਕਦੇ ਵੀ ਰੀੜ੍ਹ ਦੀ ਹੱਡੀ ਨਾਲ ਪੰਗਾ ਨਾ ਲਓ, ਚੋਰ ਨੇ, ਲਟੇਰੇ ਨੇ ਲੁਧਿਆਣੇ ਵਾਲੇ। ਮੇਰੇ ਕੋਲੇ 100 ਮਰੀਜ਼ ਹੈਗੇ ਜਿਹਨੂੰ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ ਤੇ ਮੁੜ ਕੇ ਉਹ ਤੁਰ ਨਹੀਂ ਸਕਿਆ।
ਠੀਕ ਜੀ।
ਚੰਗਾ ਭਲਾ ਤੁਰ ਕੇ ਗਿਆ ਆਪਰੇਸ਼ਨ ਕਰਾਉਣ, ਨਾਲੇ ਤਾਂ 4 ਲੱਖ ਰੁਪਈਆ ਦੇ ਆਇਆ। ਇਸ ਲਈ ਜਦੋਂ ਦਰਦ ਹੁੰਦਾ ਸਾਈਟੀਕਾ ਦਾ, ਤਾਂ ਸਾਲ ਭਰ ਦਰਦ ਆਪਣੇ ਆਪ ਹਟਦਾ, ਜਾਂ ਹੋਰ ਐਕਸਰਸਾਈਜ਼ਾਂ ਕਰ ਲਓ, ਪਰ ਆਪਰੇਸ਼ਨ ਨਾ ਕਰਾਓ।
ਹਾਂਜੀ।
ਕਿਹੜਾ ਪਿੰਡ ਹੈ ਵੀਰੇ ਤੇਰਾ?
ਮੇਰੇ ਤਾਂ ਕੋਟ ਸੇਖੋਂ ਆਏ ਆ, ਮੰਜੀ ਸਾਹਿਬ ਕੋਲ।
ਫਿਰ ਵੀਰੇ ਕੀ ਲੋੜ ਸੀ ਤੈਨੂੰ ਕਰਾਉਣ ਦੀ?
ਬਾਈ ਮੈਨੂੰ ਐ ਸੀ, ਇੱਕ ਲੱਤ ਮੇਰੀ ਸੁੱਕ ਗਈ ਤੀ।
ਯਾਰ ਫੇਰ ਕੀ ਹੋ ਗਿਆ, ਸੁੱਕਦੀ ਸੀ ਉਹ ਕਿਤੇ ਸਾਲੀ ਹਟ ਜਾਂਦੀ। ਰੀੜ੍ਹ ਦੀ ਹੱਡੀ ਕੋਈ ਛੋਟੀ ਜਿਹੀ ਚੀਜ਼ ਹੈ ਵੀ ਜਿਹਨੂੰ ਜਾ ਕੇ ਪਟਾ ਦੋ? ਹੁਣ ਬੈੱਡ ਤੇ ਚਲਿਆ ਗਿਆ, ਕਿੱਥੇ ਤਾਂ ਸੁੱਕਦੀ ਉਹਦੀ ਸਾਲੀ ਸੁੱਕੀ ਹੱਡੀ ਤੁਰ ਤਾਂ ਪੈਂਦੀ, ਤੇ ਉਹਦੇ ਗਲ 'ਚ ਸਾਫਾ ਨਹੀਂ ਪਾਇਆ ਡਾਕਟਰ ਦੇ?
ਹਾਂਜੀ। ਹਾਂਜੀ। ਨਾ ਜੀ।
ਬਸ ਫਿਰ ਇੱਕ ਨਹੀਂ ਕਰ ਲਿਆ ਕਰੋ, ਡਾਕਟਰ ਤੁਹਾਨੂੰ ਮਾਰ ਦੇਣ, ਲੁੱਟ ਲੈਣ। ਊਂ ਤਾਂ ਤੁਸੀਂ ਜਿੰਨੇ ਵੀ ਹੋ ਪੰਜਾਬੀ, ਮਾੜਾ ਜਿਹਾ ਕੋਈ ਹੋਏ ਕਹਦੇ ਡਾਂਗਾ ਲੈ ਕੇ ਆ ਜਾਂਦੇ ਹੋ। ਆ ਮੇਰੇ ਕਮੈਂਟਾਂ 'ਚ ਮਲੰਗ ਜੇ ਆ ਜਾਂਦੇ ਨੇ ਪੰਜ ਚਾਰ, ਜੀ ਸਾਡਾ ਫੋਨ ਨਹੀਂ ਸੁਣਿਆ ਜੀ, ਸਾਡਾ ਦੇਖਿਆ ਨਹੀਂ।
ਹਾਂਜੀ।
ਇਹ ਤਾਂ ਐ ਊਂ ਜੇ ਡਾਕਟਰ ਤੁਹਾਨੂੰ ਮਾਰ ਦੇਵੇ, ਲੁੱਟ ਲਵੇ ਤਾਂ ਕੁਛ ਨਹੀਂ ਕਹਿੰਦੇ। ਕਮਾਲ ਆ ਯਾਰ, ਬੰਦਾ ਬੈੱਡ ਤੇ ਪਾਤਾ ਸੇਖੋਂ।
ਜੀ।
ਚੱਲ ਤੂੰ MRI ਦੀ ਰਿਪੋਰਟ ਭੇਜ ਮਾੜਾ ਜਿਹਾ, ਦਿਖਾਵਾਂ ਕਿਸੇ ਨੂੰ।
ਮੈਂ WhatsApp ਤੇ ਭੇਜਦਾ ਜੀ ਤੁਹਾਨੂੰ ਜਿਹੜੀ ਤਾਜ਼ੀ ਆ।
ਉਹਦੇ ਥੱਲੇ ਮੇਥੀ।